ਗੱਲ ਸੁਣ ਸਰਪੰਚਾ ਮੇਰੀ, ਤੇਰੇ ਐਡੇ ਐਡੇ ਨਾ ਪਲਾਸਟਿਕ ਦੇ ਕੀੜੇ ਪੈਣਗੇ ਜਿਹੜੇ ਤੂੰ ਸਾਡੇ ਕੰਮ ਨਹੀਂ ਕਰਾ ਕੇ ਦਿੰਦਾ ਹੈਗਾ।
ਆ ਮੀਂਹ ਪੈ ਗਿਆ, ਆ ਛਟੀਆਂ ਵੀ ਪਾਣੀ ਮਿਲ ਰਹੀਆਂ, ਗਿੱਲੀਆਂ ਪਈਆਂ। ਦੱਸ ਰੋਟੀ ਰੋਟੀ ਕਿਵੇਂ ਬਣਾਊਗਾ ਕੋਈ?
ਹਰਪ੍ਰੀਤ।
ਹਾਂ।
ਲਿਆ ਮੇਰਾ ਬ੍ਰੇਕਫਾਸਟ ਲਿਆ।
ਬ੍ਰੇਕਫਾਸਟ? ਉਹ ਕਿਹੜਾ ਬ੍ਰੇਕਫਾਸਟ? ਕਦੇ ਦੇਖਿਆ ਤਾਂ ਨਹੀਂ ਹੈਗਾ ਆਪਣੇ ਕੋਲੇ।
ਉਹ ਬ੍ਰੇਕਫਾਸਟ ਕਿਹਾ ਤੈਨੂੰ, ਬ੍ਰੇਕਫਾਸਟ।
ਬ੍ਰੇਕਫਾਸਟ ਸਕੂਟਰੀ ਵਾਲੀ?
ਸਕੂਟਰੀ ਵਾਲੀ ਕਿਉਂ? ਤੈਨੂੰ ਬ੍ਰੇਕਫਾਸਟ ਦਾ ਹੀ ਨਹੀਂ ਪਤਾ?
ਮੈਨੂੰ ਲਿਆ ਕੇ ਤਾਂ ਫੜਾਇਆ ਨਹੀਂ ਜੀ ਕਦੇ। ਜਾਂ ਤਾਂ ਮੈਨੂੰ ਦੱਸ ਦੋ ਕਿੱਥੇ ਪਿਆ, ਮੈਂ ਚੱਕ ਲਿਆਉਣੀ ਆ।
ਉਹ ਅਨਪੜ੍ਹ ਜਨਾਨੀ ਨਾਲ ਵੀ ਵਿਆਹ ਕਰਾ ਕੇ ਨਾ ਫਸ ਗਿਆ ਮੈਂ। ਉਹ ਮਾਂ, ਮੈਂ ਰੋਟੀ ਕਹਿਣਾ, ਮੈਨੂੰ ਰੋਟੀ ਦੇ ਦੇ।
ਫਿਰ ਤੂੰ ਹੈ ਕਹਾ ਕਿ ਮੈਨੂੰ ਭੁੱਖ ਲੱਗੀ ਆ, ਰੋਟੀ ਖਾਣੀ ਹੈ। ਹੂੰ, ਵੱਡਾ ਅੰਗਰੇਜ਼।
ਲਿਆ ਦੇ।
ਉਹ ਮਾਸਟਰਾ ਕਰੀਆਂ, ਹੋਰ ਭਾਈ ਠੀਕ ਹੋ?
ਠੀਕ ਆ। ਆ ਮਾਸਟਰ ਕਾਹਦਾ ਲੱਗ ਗਿਆ, ਬੰਨ ਸਵੰਨੇ ਆਉਂਦੇ ਨੇ।
ਭੇਜੋ ਭਾਈ ਘਰੀ ਨੇ। ਸਾਰੇ ਤਾਂ ਮਾਸਟਰ ਹੀ ਲੱਗਿਆ, ਜੇ ਇਹਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ ਹੁੰਦਾ, ਇਹਦਾ ਕੰਧਾਂ ਦੇ ਕਰੰਟ ਲਾ ਦਿੰਦਾ ਮੇਰਾ ਸਰਕੜਾ। ਉਹ ਆ ਜਾ ਹੁਣ, ਅੰਦਰ ਹੀ ਬੜਾ ਬੈਠਾ ਰਹੇਗਾ ਮਾਸਟਰ?
ਆ ਜਾ, ਆ ਜਾ, ਕਹਿ ਲਿਆ, ਅੰਦਰ ਹੀ ਆ ਜਾ।
ਆ ਜਾ, ਬਾਹਰ ਹੀ ਆ ਜਾ, ਬ- ਮੰਜੇ ਤੇ ਬਹਿ ਜਾਣੇ। ਮਾਸਟਰ ਨੇ ਫਰਸ਼ ਜਾ ਵੀ ਮਹਿੰਗਾ ਲਵਾ ਰੱਖਿਆ ਇੱਥੇ ਲੱਤਾਂ ਕਰਵਾਉਣ ਨੂੰ।
ਕਿਵੇਂ ਕਹਿ ਲਿਆ, ਤਿਲਕ ਜਾਇਆ ਫਿਰਦਾ ਹੈਂ? ਆ ਜਾ, ਬਹਿ ਜਾ।
ਉਹ ਮਾਸਟਰ, ਸਤਿ ਸ੍ਰੀ ਅਕਾਲ, ਹੋ ਠੀਕ ਆ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਹਿ ਜਾ, ਬਹਿ ਜਾ।
ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ ਸੀ।
ਦੱਸ।
ਮੈਂ ਪੈਨਸ਼ਨ ਲਵਾ ਦਿੰਦਾ ਮੇਰੇ।
ਤੇਰੀ ਉਮਰ ਕਿੰਨੀ ਹੈ?
ਉਮਰ ਤਾਂ ਮੇਰੀ ਹੋ ਗਈ ਪਚਵੰਜਾ ਸਾਲ ਹੋ ਗਈ।
ਉਹ ਤਾਂ ਫਿਰ ਸੱਠ ਸਾਲ ਦੀ ਲੱਗਦੀ ਹੈ।
ਉਹ ਤੂੰ ਪਾਜਾ ਪੂਜਾ ਪਾ ਕੇ ਪੰਜ ਚਾਰ ਅੱਖਰ ਨਾਲ ਪਾ ਕੇ ਤੂੰ ਕਰਾ ਦੇ ਮੇਰਾ ਕੰਮ ਯਾਰ, ਕਾਹਨੂੰ ਮੈਨੂੰ ਤੰਗ ਕਰਦਾਗਾ?
ਅਸੀਂ ਅਸੀਂ ਥੋੜੀ ਲਵਾਉਣੀ ਹੈ ਪੈਨਸ਼ਨ, ਉਹ ਤਾਂ ਕਚਹਿਰੀਆਂ 'ਚ ਫਾਰਮ ਭਰਨੇ ਪੈਂਦੇ ਨੇ।
ਉਹ ਤੂੰ ਮਾਸਟਰਾ ਤੂੰ ਲੈ ਲਈ ਚਾਰ ਰੁਪਏ, ਮੈਂ ਕਿੱਧਰ ਗੋਡੇ ਨੂੰ ਤੁਰਿਆ ਨਹੀਂ ਜਾਂਦਾ, ਮੈਂ ਤੋਂ ਬਾਅਦ ਕਿੱਧਰ ਮੈਂ ਕਚਹਿਰੀਆਂ ਦੇ ਵਿੱਚ ਧੱਕੇ ਖਾਂਦਾ ਫਿਰੂੰਗਾ। ਨਾਲੇ ਪ- ਤੈਨੂੰ ਪਤਾ ਹੁਣ ਇੱਥੇ ਵੀ ਕੰਮ ਰਹਿੰਦੇ ਨੇ ਮੈਨੂੰ ਘਰੇ ਹੈ।
ਪੈਸੇ ਤਾਂ ਮੈਂ ਉਹੀ ਨਹੀਂ ਲੈਂਦਾ ਕਿਸੇ ਤੋਂ, ਨਾ ਮੈਂ ਪੈਸੇ ਦੇ ਕੇ ਲੱਗਿਆ, ਨਾ ਮੈਂ ਲਵਾਂ।
ਤੂੰ ਲੈ ਲਈ ਬਾਈ ਬਣ ਕੇ, ਮੇਰਾ ਯਾਰ ਕੰਮ ਹੋ ਜਾਊਗਾ ਗਰੀਬ ਬੰਦੇ ਦਾ, ਕਾਹਨੂੰ ਤੂੰ ਮੈਨੂੰ ਤੰਗ ਕਰੀ ਜਾਂਦਾ। ਮੈਂ ਪਹਿਲਾਂ ਉਹਨਾਂ ਕੋਲੇ ਜਾ ਆਇਆ, ਸਰਪੰਚ ਹੋਲੇ ਕੋਲ ਜਾ ਆਇਆ, ਸਾਰਿਆਂ ਕੋਲੇ ਜਾ ਆਇਆ, ਮੈਂਬਰਾਂ ਕੋਲੇ, ਉਹ ਵੀ ਨਹੀਂ ਆਖੇ ਲੱਗਦੇ ਹੈਗੇ। ਨਾਲੇ ਉਹਨਾਂ ਨੂੰ ਤਾਂ ਵੋਟਾਂ ਪਾਈਆਂ ਦੀਆਂ, ਤੈਨੂੰ ਵੋਟਾਂ ਤਾਂ ਨਹੀਂ ਪਾਈਆਂ।
ਐ ਦੱਸ, ਤੇਰੀ ਆਧਾਰ ਕਾਰਡ ਤੇ ਉਮਰ ਕਿੰਨੀ ਲਿਖੀ ਹੋਈ ਹੈ?
ਉਮਰ ਤਾਂ ਤੈਨੂੰ ਦੱਸਿਆ ਸੀ ਪਹਿਲਾਂ ਪਚਵੰਜਾ ਸਾਲ ਲਿਖਿਆ। ਊਂ ਤਾਂ ਸਾਡੇ ਮੌਲੀ ਜੀ ਮੱਝ ਉਦੋਂ ਕੱਟਾ ਦਿੱਤਾ ਤੇ ਉਹਨੇ, ਉਦੋਂ ਮਰ ਗਈ ਸੀਗੀ, ਉਦੋਂ ਦਾ ਜੰਮਿਆ ਸੀ ਮੈਂ।
ਹੁਣ ਤਾਂ ਤੁਹਾਡੇ ਵਾਲਾ ਕੱਟਾ ਵੀ ਮਰ ਗਿਆ ਹੋਣਾ ਬੁੜਾ ਹੋ ਕੇ।
ਉਹ ਤੂੰ ਵੀ ਮੈਨੂੰ ਹੁਣ ਤੂੰ ਮਾਰ ਨੂੰ ਫਿਰਦਾ, ਇਹਦਾ ਮਤਲਬ ਹੈ ਦੇਖ ਕਿਵੇਂ ਤੂੰ ਹੱਸਦਾਗਾ।
ਵਾਹ ਹੋ ਤੇਰੇ ਮਾਸਟਰਾ, ਮੈਂ ਤਾਂ ਤੁਹਾਡੇ ਕੰਮ ਐਨੇ ਆਵਾਂ, ਜੇ ਤੁਸੀਂ ਕੰਮ ਵੀ ਕਹੋ ਨਾ ਮੈਂ ਉਹ ਵੀ ਤੁਹਾਡਾ ਕਰ ਦਿਆ ਕਰੂ। ਘਰ ਦਾ ਕੰਮ ਕਰਾਉਣਾ ਹੈਗਾ, ਕੋਈ ਖੇਤ ਬੰਨੇ ਦਾ ਤੁਹਾਡਾ ਕਰਾਉਣਾ ਹੈਗਾ। ਉਹ ਪਾ ਸੋ
ਤੈਥੋਂ ਕਿਉਂ ਕਰਾਉਂਗਾ ਮੈਂ ਘਰ ਦਾ ਕੰਮ? ਉਹ ਤਾਂ ਚੱਲ ਮੈਂ ਤੇਰਾ ਦੇਖਦਾ, ਜੇ ਕੁਝ ਬਣਦਾ ਹੋਇਆ ਤਾਂ ਦੱਸ ਦੂੰਗਾ ਤੈਨੂੰ ਮੈਂ।
ਉਹ ਤੁਹਾਡੇ ਸਿਰੀ ਨਾਲ ਮੈਂ ਪਾਣੀ ਪੂਣੀ ਲਵਾ ਦਿਆ ਕਰੂੰਗਾ। ਤੂੰ ਤਾਂ ਡਿਊਟੀ ਤੇ ਵਗ ਜਾਣਾ ਹੈਗਾ, ਉਹ ਇਕੱਲਾ ਹੁੰਦਾ ਹੈਗਾ ਵਿਚਾਰਾ, ਮੈਂ ਪਾਣੀ ਪੂਣੀ ਲਵਾ ਦਿਆ ਕਰੂੰ, ਖੇਤ ਦਾ ਕੰਮ ਕਰਾ ਲਿਆ ਕਰੋ ਮੈਥੋਂ।
ਅੱਛਾ,
ਮੇਰਾ ਕੰਮ ਕਰਦੇ ਵੀਰ ਬਣ ਕੇ ਮਾਸਟਰਾ ਤੂੰ, ਮੈਂ ਤਾਂ ਤੇਰੇ ਦੋਨੇ ਹੱਥ ਜੋੜ ਕੇ ਮੈਂ ਤੈਨੂੰ ਅ- ਅਰਜ਼ ਕਰ ਦਾਂਗਾ।
ਕਰਦਾ ਤੇਰਾ ਹੱਲ, ਕੋਈ ਨਾ ਮੈਂ ਦੱਸ ਦੂੰਗਾ ਫਿਰ ਮੈਂ ਤੈਨੂੰ।
ਹੋਰ ਯਾਰ ਲਵਾ, ਮੇਰੇ ਕੋਲ ਤਾਂ ਸੱਤ ਦਾ ਕਰਾ ਲੈਣਗੇ, ਗਰੀਬ ਬੰਦੇ ਆਗੇ। ਹੈਂ, ਬਾਣ ਵੀ ਤੈਨੂੰ ਬਾਣ ਵੀ ਤੈਨੂੰ ਪਤਾ ਹੀ ਹੈਗਾ, ਥੋੜ੍ਹਾ ਹੀ ਹੈਗਾ।
ਕੋਈ ਨਾ ਮੈਂ ਦੇਖਦਾ। ਹਾਂ ਹਾਂ,
ਆਪਾਂ ਕਿਹੜਾ ਕੋਈ ਮਹਾਨ ਆਗੇ ਵੀ ਵੀਹ ਕਿੱਲੇ ਵਾਲੇ ਆਗੇ। ਹੈਂ, ਆਪਾਂ ਕੋਲ ਇੱਕ ਸੜਿਆ ਜਿਹਾ ਸਾਈਕਲ ਹੈਗਾ, ਉਸੇ ਦੀ ਕਦੇ ਉੱਧਰ ਵਗ ਜਾਣਾ, ਕਦੇ ਉੱਧਰ ਵਗ ਜਾਣਾ ਹੈਗੇ।
ਇਹ ਤਾਂ ਹੈ।
ਹੈਂ, ਵਿਹਲਾ ਵਿਹਲਾ ਤੁਰਿਆ ਫਿਰਦਾ, ਮੈਂ ਤਾਂ ਤੇਰੇ ਨਾਲ ਕੰਮ ਕਰਾ ਦਿਆ ਕਰੂ। ਤੂੰ ਮੇਰਾ ਬਾਈ ਬਣ ਕੇ ਪੈਨਸ਼ਨ ਵਾਲਾ ਕੰਮ ਕਢਾ ਕਰਾ।
ਕੋਈ ਨਾ ਮੈਂ ਕਰਦਾ ਤੇਰਾ ਹੱਲ ਕੋਈ।
ਤੂੰ ਤਾਂ ਅਫਸਰਾਂ ਅਫਸਰਾਂ ਨੂੰ ਵੀ ਜਾਣਦਾ ਹੋਵੇਂਗਾ, ਤੂੰ ਤੇਰੇ ਹੋਣੇ ਬਾਹਰ ਅੰਦਰ, ਤੇਰੇ ਸੰਪਰਕ ਹੋਣਾ ਤੇਰਾ ਬਾਹਰ ਅੰਦਰ।
ਵਾਧੂ ਵਾਧੂ ਵਾਧੂ।
ਬਾ ਤੂੰ ਉਹਨਾਂ ਨਾਲ ਵੀਰ ਬਣ ਕੇ ਗੱਲ ਕਰ ਲੈ, ਜੇ ਕਚਹਿਰੀਆਂ ਕਚੂਰੀਆਂ 'ਚ ਲੋੜ ਪਈ ਪੈਸੇ ਧੇਲੇ ਦੀ, ਮੈਂ ਤੈਨੂੰ ਮੈਂ ਆਪੇ ਦੇ ਦੂੰਗਾ, ਠੀਕ ਆ? ਦੋ ਰੁਪਏ ਵੱਧ ਹੀ ਲੈ ਲਈ ਚਾਹੇ, ਮੇਰਾ ਕੰਮ ਕਢਾ ਦੇ।
ਨਾ ਕੋਈ ਨਾ ਕੋਈ ਨਾ ਤੇਰਾ ਕਰਦਾ ਹੱਲ।
ਤੈਨੂੰ ਪਤਾ ਹੁਣ ਕਿ ਸਰਕਾਰ ਆ, ਇੰਨੇ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ, ਮੇਰੀ ਪੈਨਸ਼ਨ ਨਹੀਂ ਵੱਜੀ ਹੈਗੀ। ਮੈਂ ਕ- ਭੜਕਦਾ ਫਿਰਦਾ, ਕਦੇ ਕਿਸੇ ਕੋਲੇ ਵਗ ਜਾਣਾ, ਕਦੇ ਕਿਸੇ ਕੋਲੇ ਵਗ ਜਾਣਾਗਾ। ਜੇ ਦੋ ਰੁਪਏ ਆਉਣ ਲੱਗ ਜਾਣਗੇ ਚੰਗੇ ਹੀ ਆ, ਕਿ ਨਹੀਂ?
ਹਾਂ ਇਹ ਤਾਂ ਹੈ।
ਦੋ ਰੁਪਏ ਘਰੇ ਆ- ਕੰਮ ਆ ਜਾਇਆ ਕਰਨਗੇ।
ਹਾਂ
ਇਹਦਾ ਕਰ ਮਾਸਟਰਾ ਮੇਰਾ ਕੰਮ ਯਾਰ ਪੱਕਾ।
ਕਰਦਾ ਮੈਂ ਤੇਰਾ ਹੱਲ।
ਹੋਰ ਤੇਰਾ ਕਰ ਦਾਂਗੇ ਚਾਹ ਪਾਣੀ, ਚਾਹ ਪਾਣੀ ਕਰ ਦਾਂਗੇ।
ਕੋਈ ਨਾ ਕੋਈ ਨਾ
ਦੇਖ ਕਿਵੇਂ ਹੱਸਦਾ ਹੈਗਾ।
ਕਰ ਦੂੰਗਾ ਮੈਂ ਤੇਰਾ ਹੱਲ।
ਚੰਗਾ, ਚਾਹ ਪਾਣੀ ਦਾ ਕਿਹੜਾ ਪਿਆਉਣਾ ਸੀਗਾ ਮਾਸਟਰ ਨੂੰ ਲੱਗਿਆ ਤੂੰ ਮਾੜਾ ਮੋਟਾ ਚਾਹ ਪਾਣੀ ਦਾ ਪੁੱਛ ਲੈ, ਬੰਦਾ ਆਇਆ ਪਿਆ।
ਸਰਕਾਰ ਦੇ ਹੀ ਤਾਂ ਜਾਂਦੀ ਆ ਤੁਹਾਨੂੰ ਜੀਭ ਵਾਲੀਆਂ ਗੋਲੀਆਂ, ਹੋਰ ਤੁਹਾਨੂੰ ਕੀ ਚਾਹੀਦਾ?
ਜਵਾਕ ਜੇ ਮਾਸਟਰ ਤਾਂ ਲੱਗ ਜਾਂਦੇ ਨੇਗੇ, ਕੰਮ ਕੋਈ ਕਰਦਾ ਹੀ ਨਹੀਂ ਹੈਗੇ। ਵੀ ਤੂੰ ਲਵਾ ਦੇ ਪੈਨਸ਼ਨ, ਦੱਸ ਕੀ ਤੇਰੇ ਕੀ ਹੁੰਦਾ ਹੈਗਾ। ਵੀ ਕੋਈ ਦੋ ਰੁਪਏ ਆ ਜਾਣਗੇ ਮੇਰੇ ਕੋਲੇ, ਦੱਸ ਕੀ ਫੇਰ ਕੀ ਤੈਨੂੰ ਕੀ ਫਰਕ ਪੈ ਜਾਊਗਾ। ਨਾਲੇ ਮੈਂ ਕਿਹਾ ਮਹਾ ਕਰ ਦੂੰ ਤੇਰਾ ਚਾਹ ਪਾਣੀ। ਆਹ ਦੇਖ ਫਰਸ਼ ਦੇ ਸਾਰੇ ਕਿਤੇ ਸਾਰਾ ਵਿਹੜਾ ਹੀ ਪੱਕਾ ਕਰਾ ਰੱਖਿਆ ਮਾਸਟਰ ਜੀ ਨੇ ਤਾਂ। ਇੱਥੇ ਮੇਰੀ ਪੈਨਸ਼ਨ ਨੂੰ ਰੋਈ ਜਾਂਦਾ।
ਉਹ ਚਾਬੀ ਤਾਂ ਅੰਦਰ ਹੀ ਭੁੱਲਿਆ। ਹਰਪ੍ਰੀਤ, ਆ ਕੀ ਲੈ ਕੇ ਆਈ?
ਆਈ ਤਾਂ ਜਾਨੀ ਆ, ਸਾਹ ਵੀ ਲੈ ਲਿਆ ਕਰ। ਹਾਂ ਦੱਸ।
ਕੀ ਲੈ ਕੇ ਆ?
ਕੀ?
ਉਹ ਕੀ ਲੈ ਕੇ ਆ?
ਮੈਂ ਵੀ ਇਹੀ ਪੁੱਛਦੀ ਆ ਕੀ।
ਉਹ ਗੱਡੀ ਦੀ ਚਾਬੀ ਲਿਆ ਦੇ।
ਤੇ ਮੂੰਹ ਤੇਰੇ ਤੂੰ ਐ ਕਹਦੇ ਮੈਨੂੰ ਗੱਡੀ ਚਾਬੀ ਲੈ ਦੇ। ਇੱਕ ਮੈਨੂੰ ਅੰਗਰੇਜ਼ੀ ਜੀ ਨਾ ਮਾਰਿਆ ਕਰ।
ਅਨਪੜ੍ਹ ਜਨਾਨੀ, ਨਾ ਕੰਮ ਦੀ ਨਾ ਕਾਜ ਦੀ।
ਲੈ।
ਲਿਆ ਫੜਾ।
ਇਹ ਵੀ ਜਿੰਨੇ ਟਾਈਮ ਜਾਂਦਾ ਨਹੀਂ ਨਾ, ਉਹਨਾਂ ਟਾਈਮ ਮਗਜ ਖਾਈ ਜਾਂਦਾ ਰਹਿੰਦਾ।
ਵਗ ਜਾ ਵਗ ਜਾ ਤੂੰ।
ਆ ਭਾਈ, ਮਾਸਟਰ ਕਰੀਆਂ
ਨਾ ਬਈ, ਹੈ ਨਹੀਂ।
ਕਿੱਥੇ ਗਏ?
ਉਹ ਤਾਂ ਗਏ ਪੜਾਉਣ ਵਾਸਤੇ।
ਓਹੋ, ਉਹਨੇ ਕਿਹਾ ਸੀ ਵੀ ਹਜ਼ਾਰ ਰੁਪਇਆ ਘਰੋਂ ਫੜ ਕੇ ਲੈ ਲਿਆ, ਤੁਹਾਡੇ ਕੰਮ ਜਾ ਕਰਕੇ ਗਿਆ ਸੀ ਇੱਟਾਂ ਦਾ।
ਮੈਨੂੰ ਤਾਂ ਕਹਿ ਕੇ ਨਹੀਂ ਗਿਆ।
ਉਹ ਭਾਈ ਭੁੱਲ ਗਿਆ ਹੋਊਗਾ ਕਿਤੇ ਕਹਿਣਾ।
ਹਜ਼ਾਰ ਹੀ ਚਾਹੀਦਾ?
ਹਾਂ, ਹਜ਼ਾਰ ਹੀ ਦੇਣਾ ਭਾਈ।
ਚੱਲ ਮੈਂ ਲਿਆ ਕੇ ਦੇਣੀ ਆ।
ਮੈਂ ਦਵਾਈ ਲੈਣ ਜਾਣਾ ਭਾਈ।
ਚੰਗਾ, ਮੈਂ ਲਿਆਉਣੀ ਆ।
ਠੀਕ ਹੈ ਭਾਈ, ਲਿਆਓ। ਆਏ ਹਾਏ, ਅੱਜ ਬੈਠਿਆ ਕਿਹੜਾ ਜਾਂਦਾ ਕੰਜਰ ਦਾ। ਹਾਏ, ਛਾਂ ਚੜ ਗਿਆ। ਦੇਖ ਲੈ ਮਾਸਟਰ ਨੇ ਕਿੱਡੀ ਕੋਠੀ ਚਲਤੀ ਆ। ਛਾਟਿਆਂ ਨੂੰ ਕਿਹਾ ਸੀ ਪੜ੍ਹਨ, ਓਏ ਪੜ੍ਹ ਲਓ ਉਦੋਂ। ਹੋਰ ਤਾਂ ਮੇਰੇ ਸਾਰੇ ਸਕੂਲ ਦੀਆਂ ਕੰਧਾਂ ਢਾਹ ਢਾਹ ਕੇ ਲੰਘਿਆ ਏ। ਉਹੀ ਕੰਧਾਂ ਤੇ ਹੁਣ ਦਿਹਾੜੀ ਕਰਨੀ ਪੈਂਦੀ ਹੈ। ਚੱਲ ਮੇਰਾ ਰੁਜ਼ਗਾਰ ਤਾਂ ਚੋੜ ਗਈ। ਚੱਲ ਆ ਭਾਈ, ਲਿਆਓ, ਜਾਣਾ ਮੈਂ ਵੀ।
ਲੈ।
ਲਿਆਓ ਭਾਈ, ਚੱਲ ਪੂਰੀ ਹੋਣੀ।
ਆ ਨਾਲੇ ਮਾਸਟਰ ਨੂੰ ਫੋਨ ਲਾ ਦੇ।
ਇਹ ਚੱਲ ਭਾਈ ਲਾ ਦੇਣਾ। ਖਰਚਾ ਭਾਈ, ਖੜਾ ਹੋਣਾ, ਖੜਾ ਖੜਾ ਹੋਇਆ ਜਾਂਦਾ। ਭਾਈ ਚੱਕਿਆ ਨਹੀਂ ਉਹਨੇ ਤਾਂ ਫੋਨ।
ਚੱਕਿਆ ਨਹੀਂ?
ਨਾ ਭਾਈ, ਕੋਈ ਨਹੀਂ ਭਾਈ, ਘਰੇ ਆਊਗਾ, ਤੁਹਾਨੂੰ ਅਮ, ਗੱਲ ਸਮਝਾ ਦੂੰਗਾ ਸਾਰੀ। ਕੋਈ ਨਹੀਂ ਭਾਈ, ਮੈਂ ਚੱਲਦਾ।
ਬਈ ਤੇਰਾ ਨਾਂ ਤਾਂ ਦੱਸ ਦੇ ਫਿਰ ਮੈਂ ਉਹਨੂੰ ਦੱਸੂਗੀ।
ਉਹ ਭਾਈ ਉਹਨੂੰ ਪਤਾ ਹੀ ਆ, ਕਹਿੰਦੇ ਵੀ ਚਾਚਾ ਆਇਆ ਸੀ ਤੇਰਾ।
ਚੰਗਾ ਲੈ, ਮੈਨੂੰ ਕਹਿ ਕੇ ਤਾਂ ਗਿਆ ਨਹੀਂ ਆ, ਦੇ ਤਾਂ ਦਿੱਤੇ ਪਏ ਪੈਸੇ। ਕਿਤੇ ਆ ਕੇ ਮੈਨੂੰ ਵੀ ਨਾ ਬੋਲਣ ਲੱਗ ਜੇ ਕਿ ਕਿਉਂ ਦੇ ਤੇ। ਚੱਲ ਦੇਖੀ ਜਾਊਗੀ। ਆਹ ਕਿਹੜਾ ਆ ਗਿਆ ਹੁਣ ਇੱਕ ਨਵਾਂ? ਇਹ ਬੜਾ ਲਿਸਿਆ ਪੁਸਿਆ ਜਿਹਾ ਆਉਂਦਾ ਆ।
ਹਾਂ ਵੀ ਮਾਸਟਰ।
ਹਾਂ ਭਾਈ, ਕੌਣ ਆ?
ਹਾਂ ਭਾਈ ਸਰ, ਉਹ ਮ- ਆਪਣਾ ਮਾਸਟਰ ਕਿੱਥੇ ਹੈ?
ਉਹ ਤਾਂ ਪੜਾਉਣ ਗਏ ਹੋਏ ਨੇ ਬੱਚਿਆਂ ਨੂੰ।
ਅੱਛਾ, ਉਹ ਮੈਨੂੰ ਪਤਾ ਲੱਗਿਆ ਸੀ ਵੀ ਉਹ ਪਿਲਸਣਾ ਬਣਾਈ ਜਾਂਦਾ।
ਹਾਂ, ਫਿਰ ਕੀ ਹੋ ਗਿਆ?
ਉਹ ਜਣੇ ਖਣੇ ਦੀ ਪਿਲਸਣਾ ਬਣਾਈ ਜਾਂਦਾ ਉਹ। ਸਾਨੂੰ ਮਾੜਾ ਮੋਟਾ ਪੁੱਛਿਆ ਸੀ, ਮੈਂ ਪਿੰਡ ਦਾ ਸਰਪੰਚ ਆ।
ਲੈ ਤੇ ਫਿਰ ਉਹ ਪੁੰਨੇ ਕਰਦਾ, ਪਿੰਛਣਾ ਬਣਾਉਂਦਾ, ਤੁਸੀਂ ਤਾਂ ਕਿਸੇ ਦੀਆਂ ਬਣਾ ਕੇ ਨਹੀਂ ਦਿੰਦੇ।
ਉਹ ਦੇਖਣਾ ਪੈਂਦਾ ਹੈ ਕਿ ਕਿਹੜਾ ਵੋਟ ਪਾਉਂਦਾ, ਕਿਹੜਾ ਨਹੀਂ ਪਾਉਂਦਾ, ਕਿਹੜਾ ਕੰਮ ਆਉਂਦਾ, ਜਿਹੜਾ ਨਹੀਂ ਆਉਂਦਾ।
ਅੱਛਾ, ਜਿਹੜਾ ਨਹੀਂ ਵੋਟ
ਹੁਣ ਜਣੇ ਖਣੇ ਦੀ ਥੋੜੀ ਪਿਲਸਣ ਬਣਾਉਣੀ ਹੈ।
ਹੂੰ ਜਿਹੜਾ ਵੋਟ ਨਹੀਂ ਪਾਊ ਤੇ ਉਹਦੀ ਪੈਨਸ਼ਨ ਨਹੀਂ ਬਣਾਉਣੀ ਭਲਾ? ਨਾ ਤੁਸੀਂ ਫਿਰ ਮੱਚਦੇ ਹੋ ਜੋ ਲੋਕਾਂ ਦਾ ਕੰਮ ਕਰਾ ਦਿੰਦਾ ਆ।
ਅਸੀਂ ਤਾਂ ਕੀ ਮੱਚਣਾ ਹੈ?
ਹੂੰ ਆਹ ਦੇਖਣਾ ਪੈਂਦਾ, ਤਾਂ ਹੀ ਤਾਂ ਤੁਹਾਨੂੰ ਕੋਈ ਵੋਟ ਨਹੀਂ ਪਾਉਂਦਾ।
ਬੰਦਾ ਦੇਖਣਾ ਪੈਂਦਾ ਹੈ।
ਤੁਸੀਂ ਤਾਂ ਆ ਲੋਕਾਂ ਦੀਆਂ
ਜੇ ਵੋਟਾਂ ਪਾਈਆਂ ਨੇ ਤਾਂ ਹੀ ਸਰਪੰਚ ਬਣਿਆ, ਹੁਣ ਅਸੀਂ ਬਾਹਰੋਂ ਬਣ ਕੇ ਆਏ ਹਾਂ।
ਆ ਐਤਕੀ ਬਣ ਗਏ, ਕਹਾਂ ਕੋਈ ਨਹੀਂ ਬਣਦੇ ਆ। ਤਾਂ ਹੀ ਤਾਂ ਤੁਸੀਂ ਲੋਕਾਂ ਦੇ ਪੈਸੇ ਖਾਈ ਜਾਂਦੇ ਹੋ। ਲੋਕਾਂ ਦੇ ਆ ਨਾਲੀਆਂ ਦੇ ਆਉਂਦੇ ਆ, ਉਹ ਵੀ ਖਾ ਜਾਂਦੇ ਹੋ। ਆ ਇੱਕ ਕੀ ਕਹਿੰਦੇ ਹੁੰਦੇ ਨੇ, ਓਹੋ, ਤੁਸੀਂ ਤਾਂ ਉਹ ਵੀ ਖਾ ਜਾਂਦੇ ਹੋ, ਉਹਨੂੰ ਕੀ ਕਹਿੰਦੇ ਆ, ਗੰਦ ਪਿੱਲ ਜਾ।
ਤੂੰ ਕੀ ਕਹੀ ਜਾਂਦੀ ਆ ਭਾਈ? ਮੈਂ ਪਿੰਡ ਦਾ ਸਰਪੰਚ ਹਾਂ।
ਵੇ ਤੁਸੀਂ ਤਾਂ ਉਹ ਵੀ ਖਾ ਜਾਂਦੇ ਹੋ, ਆ ਗੰਦ ਪਿੱਲ ਜਾ, ਆ ਜਿਹੜਾ ਲੋਕਾਂ ਦੇ ਆਉਂਦੇ ਹੁੰਦੇ ਆ।
ਵੇ ਸੀਵਰੇਜ ਤੁਸੀਂ ਤਾਂ ਉਹ ਵੀ ਨਹੀਂ ਪਿੰਡ 'ਚ ਪੈਣ ਦਿੱਤਾ, ਤੁਸੀਂ ਆਪੇ ਖਾ ਗਏ।
ਦੇਖੋ ਹੋਰ ਦੇਖੋ ਹੋਰ ਕਿਸੇ ਦੇ ਪਿਆ ਨਾ ਹੋਵੇ ਪਿਆ ਹੋਵੇ, ਤੁਹਾਡੀ ਗਲੀ 'ਚ ਹੈਗਾ, ਤੁਹਾਡੇ ਮੈਂ ਪੂਰਾ ਧਿਆਨ ਰੱਖਦਾ।
ਹਾਂ, ਤੁਸੀਂ ਥੋੜਾ ਪਵਾਇਆ, ਉਹ ਤਾਂ ਅਸੀਂ ਆਪਦੇ ਪੈਸਿਆਂ ਦਾ ਪਵਾਇਆ।
ਤੂੰ ਫੇਰ ਵੀ ਮਾਸਟਰ ਦੇ ਘਰ ਵਾਲੀ ਹੈ ਨਾ। ਮਾਸਟਰ ਨੇ ਤਾਂ ਕਿੱਥੋਂ ਪੈਸੇ ਦਾ ਪਵਾਇਆ, ਮਾਸਟਰ ਨੂੰ ਪੁੱਛੀ।
ਆ ਲੋਕਾਂ ਦੀਆਂ ਟੱਟੀਆਂ ਦੇ ਪੈਸੇ ਆਏ।
ਕੋਈ ਨਹੀਂ ਭਾਈ, ਅਸੀਂ ਨਾਲੀਆਂ ਦਾ ਵਿਕਾਸ ਕਰਾਈ ਤਾਂ ਜਾਂਦੇ ਆ। ਇੱਕ ਗੱਲ ਹੋਰ ਆ, ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ, ਮੈਂ ਕੰਮ ਹੋਰ ਆਇਆ ਸੀ। ਉਹ ਮਾਸਟਰ ਨੂੰ ਕਹਿ ਦੀ ਵੀ ਮੈਂ ਆਇਆ ਸੀਗਾ, ਠੀਕ ਹੈ, ਮੇਰੇ ਨਾਲ ਗੱਲ ਕਰ ਲੂਗਾ।
ਮੈਂ ਆਇਆ ਨੂੰ ਦੱਸ ਕੀ ਮੰਤਰੀ ਆਇਆ ਸੀਗਾ, ਕਹਿ ਦੂੰਗੀ ਕਿ ਆਇਆ ਸੀ ਸਰਪੰਚ।
ਤੁਹਾਡੇ ਵਾਸਤੇ ਤਾਂ ਮੈਂ ਹੀ ਮੰਤਰੀ ਹਾਂ, ਜਦੋਂ ਕੰਮ ਪਿਆ ਮੇਰੇ ਕੋਲ ਹੀ ਆਉਣਾ ਪਊ ਤੁਹਾਨੂੰ।
ਹਾਂ,
ਮੈਨੂੰ ਲੱਗਦਾ ਇਹਨਾਂ ਦੇ ਘਰੇ ਸਰਪੰਚ ਬੋਲੀ ਜਾਂਦਾ। ਅੱਜ ਅੜ ਗਿਆ ਮੈਨੂੰ, ਮੈਂ ਇਹ ਕਰਦੀ ਆਂ ਦੀ ਲਾਹ ਪਾ।
ਚਾਹ ਪਾਣੀ ਦਾ ਤਾਂ ਕੀ ਨਾਂ ਲੈਣਾ ਸੀਗਾ, ਆਉਂਦੀ ਦੇ ਗਲ ਪੈ ਗਈਆਂ।
ਵੇ ਤੈਨੂੰ ਮੈਂ ਪਿਆਉਣੀ ਆ ਚਾਹ ਪਾਣੀ, ਮੈਂ ਤਾਂ ਸਰਪੰਚਾ ਤੇਰੀ ਬਾਤ ਸੁਣ ਕੇ ਆਈ ਆਂ। ਅੱਜ ਚੜ ਗਿਆ ਮੇਰੇ ਡਿੱਕੇ।
ਅੱਛਾ ਜੀ, ਦੱਸੋ।
ਦੱਸੋ ਕਿ ਵੇ ਮੇਰੇ ਤਾਂ ਮੋਦੀ ਵਾਲੇ ਪੈਸੇ ਕੱਟੇ ਪਏ ਨੇਗੇ।
ਫਾਰਮ ਭਰੇ ਸੀਗੇ?
ਹਾਂ, ਉਹ ਫਾਰਮ ਭਰੇ ਸੀ, ਆਏ ਨੇ ਇੱਕ ਵਾਰੀ।
ਇੱਕ ਵਾਰੀ ਹੋਏ ਨੇ?
ਹਾਂ, ਇੱਕ ਵਾਰੀ ਆਏ ਨੇ ਮੈਨੂੰ ਤਾਂ।
ਉਹ ਦੁਬਾਰੇ ਵੀ ਭਰਨੇ ਸੀ।
ਇਹੀ ਖਾ ਗਿਆ ਉਹ ਵੀ।
ਲੈ ਦੁਬਾਰੇ ਭਰਨੇ ਸੀ।
ਉਹ ਮੈਂ ਕਿਵੇਂ ਖਾ ਲੂੰਗਾ, ਮੇਰੇ ਕੋਲ ਖਾਤੇ 'ਚ ਥੋੜੀ ਆਉਣਗੇ, ਖਾਤੇ 'ਚ ਤੁਹਾਡੇ 'ਚ ਆਉਣਗੇ ਉਹ।
ਵੇ ਤੈਨੂੰ ਸਰਪੰਚ ਬਣਾਏ ਦਾ ਕੀ ਫਾਇਦਾ ਹੋਇਆ?
ਸਰਪੰਚ ਦਾ ਫਿਰ ਮੈਂ ਬਣਾਇਆ ਹੋਇਆ, ਫਿਰ ਮੈਨੂੰ ਦੱਸੋ ਵੀ ਸਹੀ ਵੀ ਸਾਡਾ ਉਹ ਕੰਮ ਨਹੀਂ ਹੋਇਆ।
ਤੇ ਮੈਨੂੰ ਤਾਂ ਦੱਸ ਮੇਰੇ ਪੈਸੇ ਕਿਉਂ ਆਉਣੋਂ ਹਟ ਗਏ ਹੋ?
ਕੋਈ ਗੱਲ ਨਹੀਂ, ਚਾਹ ਪਾਣੀ ਦਾ ਕਦੇ ਪੁੱਛਿਆ ਨਹੀਂ ਤੁਸੀਂ ਨੇ, ਕੰਮ ਤੁਸੀਂ ਭਾਲਦੇ ਹੋ।
ਤੈਨੂੰ ਮੈਂ ਪੁੱਛ ਹੀ ਖੜੀ ਆ ਚਾਹ ਪਾਣੀ ਤੈਨੂੰ ਤੈਨੂੰ ਵੋਟਾਂ ਪਾਤੀਆਂ ਇੰਨਾ ਥੋੜਾਗਾ।
ਕੋਈ ਗੱਲ ਨਹੀਂ, ਵੋਟਾਂ ਪਾਤੀਆਂ, ਚਾਹ ਪਾਣੀ
ਨਾ ਚਾਹ ਪਾਣੀ ਨੂੰ ਕਿੰਨੇ ਕੁ ਤੂੰ ਕੌਫੀ ਪੀਵੇਂਗਾ? ਕਿਹਦੇ ਕਿਹਦੇ ਘਰੇ ਕਾ ਚਾਹ ਪਾਣੀ ਪੀਣਾ ਤੂੰ?
ਚਾਹ ਤਾਂ ਪੀਣੀ ਹੁੰਦਾ ਹੈ,
ਕਿ ਤੇਰੇ ਘਰੇ ਚਾਹ ਨਹੀਂ ਬਣਦੀ?
ਉਹ ਤਾਂ ਬਣਦੀ ਹੈ ਘਰ ਦੀ ਚਾਹ
ਨੀ ਬਗਾਨੀਆਂ ਚਾਹਾਂ ਦਾ ਸਵਾਦ ਲੈਂਦਾ ਇਹ, ਤੈਨੂੰ ਨਹੀਂ ਪਤਾ ਵੀ ਭਰਜਾਈਆਂ ਦੇ ਹੱਥ ਦੀ ਪੀਵਾਂ। ਹੂੰ, ਲੱਗ ਗਿਆ ਪਤਾ ਸਰਪੰਚਾ ਤੇਰਾ, ਲੱਗ ਗਿਆ।
ਉਹ ਤਾਂ ਪਿਆ ਕਰੋ ਨਾ।
ਗੱਲ ਸੁਣ ਸਰਪੰਚਾ ਮੇਰੀ, ਤੇਰੇ ਐਡੇ ਐਡੇ ਨਾ ਪਲਾਸਟਿਕ ਦੇ ਕੀੜੇ ਪੈਣਗੇ ਜਿਹੜੇ ਤੂੰ ਸਾਡੇ ਕੰਮ ਨਹੀਂ ਕਰਾ ਕੇ ਦਿੰਦਾ ਹੈਗਾ।
ਨਾ ਮੇਰੇ ਕੀੜੇ ਕੋ ਪੈਣਗੇ, ਨਾਲੇ ਤਾਂ ਤੁਹਾਡਾ ਮੈਂ ਕੰਮ ਕਰਦਾ, ਨਾਲੇ ਤਾਂ ਤੁਸੀਂ ਕੰਮ ਕਰਾ ਰਹੇ ਹੋ, ਨਾਲੇ ਮੇਰੇ ਕੀੜੇ ਪਾਉਣੀ ਹੋ।
ਬੇ ਪੈਣਗੇ, ਤੈਨੂੰ ਮੈਂ ਦੱਸਤਾ ਪੱਕਾ ਪੈਣਗੇ। ਬੇਈਮਾਨ ਆ ਸਰਪੰਚਾ ਤੂੰ, ਬੇਈਮਾਨ ਆ।
ਚੱਲ ਕੋਈ ਨਹੀਂ, ਤੁਸੀਂ ਚਾਹ ਪਾਣੀ ਦਾ ਕੀ ਪਿਆਉਣਾ ਸੀ ਮੈਨੂੰ, ਪੁੱਠਾ ਸਿੱਧਾ ਬੋਲਦੇ ਹੋ, ਕੋਈ ਗੱਲ ਨਹੀਂ।
ਹੁਣ ਤਾਂ ਭਵਿੱਖਬਾਣੀ ਹੋ ਗਈ, ਹੁਣ ਤਾਂ ਪੈਣਗੇ ਹੀ ਪੈਣਗੇ।
ਬੋਲਾਂਗੇ। ਹਾਂ, ਦੇਖੀ ਐਡੇ ਐਡੇ।
ਉਹਦੇ ਸਾਲੇ ਦੀਆਂ ਜੋਗੀਆਂ ਦੇ ਕੁੱਤੇ ਵਾਂਗੂ ਪੈ ਗਈਆਂ, ਮੇਰੀ ਕੋਈ ਇੱਜ਼ਤ ਨਹੀਂ, ਮੈਂ ਪਿੰਡ ਦਾ ਸਰਪੰਚ ਆ। ਚੱਲ ਕੋਈ ਨਹੀਂ, ਪੈਣ ਦੇ ਇਹਨਾਂ ਨੂੰ ਕੰਮ ਕਦੇ, ਫਿਰ ਦੱਸੋ।
ਹਰਪ੍ਰੀਤ, ਡੋਰ ਖੋਲ।
ਮੈਂ ਤਾਂ ਰਬੜ ਬੈਂਡ ਪਾਉਣੀ ਆ, ਉਹ ਕਹਿੰਦਾ ਡੋਰ ਖੋਲ। ਡੋਰ ਤਾਂ ਮੈਂ ਪਾਉਂਦੀ ਨਹੀਂ। ਮੈਂ ਬਾਹਰ ਖੋਲ ਕੇ ਪੁੱਛਦੀ ਆ ਕੀ ਕਹਿੰਦਾ, ਕਦ ਲੱਗ ਗਿਆ ਖੜਕਾਉਣ।
ਹਰਪ੍ਰੀਤ, ਡੋਰ ਖੋਲ।
ਬੇ ਕੀ ਮੰਗਦਾ ਹੈ? ਅੰਦਰ ਆ ਕੇ ਪੁੱਛ ਲੈ।
ਮੈਨੂੰ ਘੰਟਾ ਹੋ ਗਿਆ ਗੇਟ ਖੜਕਾਈ ਜਾਂਦੇ ਨੂੰ, ਤੈਨੂੰ ਕਹੀ ਜਾਂਦਾ ਵੀ ਡੋਰ ਖੋਲ।
ਲੈ ਹੈ ਡੋਰ ਖੋਲ। ਉਹ ਮੈਂ ਤਾਂ ਰਬੜ ਬੈਂਡ ਪਾਉਂਦੀ ਆ, ਮੈਂ ਡੋਰ ਕਿੱਥੇ ਪਾਉਂਦੀ ਆ?
ਹਾਏ ਓਏ, ਅਨਪੜ੍ਹ ਜਨਾਨੀ ਦਾ ਮੈਂ ਇਹਦਾ ਕੀ ਕਰਾਂ। ਚੱਲ ਚਾਹ ਪਾਣੀ ਦੇ ਮੈਨੂੰ।
ਲੈ, ਇਹ ਉਦੋਂ ਅੰਗਰੇਜ਼ ਦਾ ਪੁੱਤ ਬਣਿਆ ਫਿਰਦਾ ਆ। ਮੇਰੀ ਗੱਲ ਸੁਣੋ ਜੀ ਇੱਕ ਮਿੰਟ।
ਬੋਲ।
ਆ ਆਪਣੇ ਜਿਹੜਾ ਕੰਮ ਨਹੀਂ ਲੱਗਿਆ ਹੋਇਆ ਸੀਗਾ,
ਕਿਹੜਾ?
ਉਹੀ ਜਿਹੜਾ ਬਾਹਰ ਇੱਟਾਂ ਢਾਉਂਦਾ ਸੀ, ਉਹ ਕਹਿੰਦਾ ਮਾਸਟਰ ਨੇ ਕਿਹਾ ਹਜ਼ਾਰ ਰੁਪਿਆ ਘਰੋਂ ਫੜ ਲਈ, ਤਾਂ ਮੈਂ ਤਾਂ ਹਜ਼ਾਰ ਰੁਪਿਆ ਲੈ ਗਿਆ।
ਕਿਹੜੀਆਂ ਇੱਟਾਂ ਇੱਥੇ ਦੇਖ ਤਾਂ ਲੈ, ਕਿਹੜੀਆਂ ਢੋਈਆਂ ਹੋਈਆਂ?
ਹੈਂ, ਇੱਟਾਂ ਹੈ ਨਹੀਂ।
ਕਿਹਨੂੰ ਦੇ ਦਿੱਤਾ ਤੈਂ?
ਆ ਪਤਾ ਨਹੀਂ ਕਿਹੜਾ ਸੀ, ਉਹ ਤਾਂ ਨਾ ਐ ਐ ਕਰਕੇ ਤੁਰਦਾ ਸੀ।
ਮੇਰੇ ਸਾਲੇ ਦੀਆਂ ਮੈਂ ਤਾਂ ਮੂਲੀਆਂ ਵੀ ਉਦੋਂ ਲਿਆਉਣਾ ਜਦੋਂ ਸਸਤੀਆਂ ਹੋ ਜਾਂਦੀਆਂ ਨੇ। ਤੂੰ ਕਿਹਨੂੰ ਦੇਤਾ ਹਜ਼ਾਰ ਰੁਪਇਆ? ਉਹੀ ਚੱਕ ਚੱਕ ਕੇ ਪੈਸੇ ਫੜਾਈ ਜਾਂਦੀ ਆ ਅਗਲੇ ਹੈ ਹੈ।
ਇਹ ਤੇਰਾ ਬਹਿ ਜਾ ਪੱਟਾ ਤੇਰਾ।